ਨਮਸਕਾਰ ਜੀ, welcome Samana Today news. ਸਦਰ ਥਾਣਾ ਵਿੱਚ ਗੋਲੀ ਚੱਲਣ ਨਾਲ ਇੱਕ ਹੋਮਗਾਰਡ ਦੀ ਮੌਤ। ਅੱਜ ਸਮਾਣਾ ਦੇ ਸਦਰ ਥਾਣਾ ਵਿੱਚ ਤੈਨਾਤ ਅਮਰਜੀਤ ਸਿੰਘ ਹੋਮਗਾਰਡ ਦੀ ਗੋਲੀ ਲੱਗਣ ਨਾਲ ਮੌਤ ਹੋ ਗਈ, ਜਿਸ ਦੀ ਮ੍ਰਿਤਕ ਦੇਹ ਨੂੰ ਸਿਵਲ ਹਸਪਤਾਲ ਵਿਖੇ ਲਿਆਂਦਾ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਮੌਕੇ ਤੇ ਸਦਰ ਥਾਣਾ ਪੁਲਿਸ ਥਾਣਾ ਮੁਖੀ ਅਵਤਾਰ ਸਿੰਘ, ਡੀਐਸਪੀ ਨੇਹਾ ਅਗਰਵਾਲ ਹਸਪਤਾਲ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿੱਤਾ। ਮ੍ਰਿਤਕ ਹੋਮਗਾਰਡ ਨਵਾਦੇ ਪਿੰਡ ਦਾ ਰਹਿਣ ਵਾਲਾ ਸੀ ਅਤੇ 2 ਮਹੀਨੇ ਬਾਅਦ ਉਸਦੀ ਰਿਟਾਇਰਮੈਂਟ ਸੀ। ਇਸ ਮੌਕੇ ਨੇਹਾ ਅਗਰਵਾਲ ਡੀਐਸਪੀ ਨੇ ਦੱਸਿਆ ਕਿ ਕਿਸੇ ਦਾ ਅਸਲਾ ਦੇਣ ਵਾਸਤੇ ਹੋਮਗਾਰਡ ਅਸਲਾ ਰੂਮ ਵਿੱਚ ਗਿਆ ਅਤੇ ਗੋਲੀ ਦੀ ਆਵਾਜ਼ ਆਈ। ਜਦੋਂ ਪੁਲਿਸ ਕਰਮਚਾਰੀਆਂ ਨੇ ਦੇਖਿਆ ਤਾਂ ਲਹੂ ਲੁਹਾਨ ਡਿੱਗਿਆ ਪਿਆ ਸੀ। ਉਸ ਨੂੰ ਹਸਪਤਾਲ ਲੈ ਕੇ ਆਏ, ਪਰ ਉਸ ਦੀ ਮੌਤ ਹੋ ਚੁੱਕੀ ਸੀ। ਸਮਾਣਾ ਤੋਂ Kailash Sharma, ਨੂਰੀ ਬਾਂਸਲ ਦੀ ਰਿਪੋਰਟ।
ਸਾਡੇ ਇੱਕ ਬਹੁਤ ਹੀ ਵਧੀਆ ਮੁਲਾਜ਼ਮ ਸੀਗੇ ਪੀਐਚਜੀ ਦੇ, ਅਮਰਜੀਤ ਸਿੰਘ, ਉਹਨਾਂ ਦੀ ਡੈਥ ਹੋ ਗਈ ਹੈ। ਤੇ ਜਿੰਨਾ ਕੁ ਹੁਣੇ ਹੀ ਹਜੇ 20-25 ਮਿੰਟ ਹੀ ਹੋਏ ਨੇ, ਤੇ ਜਿੰਨਾ ਕੁ ਸਾਨੂੰ ਇਨਫੋਰਮੇਸ਼ਨ ਹੈਗੀ ਹੈ, ਇਹ ਮਾਲਖਾਨੇ 'ਚ ਗਏ ਸੀਗੇ, ਕਿਸੇ ਦਾ ਅਸਲਾ ਕੋਈ ਲੈਣ ਆਇਆ ਸੀਗਾ, ਉਹਦਾ ਅਸਲਾ ਉੱਥੋਂ ਲੈਣ ਵਾਸਤੇ ਤਾਂ ਗੋਲੀ ਚੱਲੀ ਹੈਗੀ ਹੈ। ਤੇ ਫਿਰ ਜਦੋਂ ਮੁਲਾਜ਼ਮ ਉੱਥੇ ਪਹੁੰਚੇ ਤਾਂ ਉਹ ਨੀਚੇ ਪਏ ਸੀਗੇ ਫਰਸ਼ ਤੇ ਉਹਨਾਂ ਦੀ ਬਾਡੀ, ਤੇ ਫਿਰ ਇੱਥੇ ਲੈ ਕੇ ਆਏ ਸਿਵਲ ਹਸਪੀਟਲ, ਤਾਂ ਇੱਥੇ ਬ੍ਰੌਡ ਡੈਡ ਘੋਸ਼ਿਤ ਕੀਤਾ ਗਿਆ ਉਹਨਾਂ ਨੂੰ।
ਇਹਦੀ ਕੋਈ ਮੈਡਮ, ਇਹਦੇ ਰਿਟਾਇਰਮੈਂਟ 'ਚ ਕਿੰਨਾ ਕੁ ਟਾਈਮ ਰਹਿ ਗਿਆ ਸੀਗਾ, ਕੁਝ ਪਤਾ ਲੱਗਿਆ ਥੋੜਾ ਜਿਹਾ?
2 ਕੁ ਮਹੀਨੇ ਰਹਿ ਗਏ ਸੀਗੇ ਜੀ।
2 ਕੁ ਮਹੀਨੇ।
ਠੀਕ ਹੈ, thank you.